ਤੇ ਮੈਂ ਤੁਹਾਡਾ ਜਗਤਾਰ ਘੁਡਾਣੀ, ਕਿਉਂਕਿ ਕੱਲ ਜੋ ਆਪਾਂ ਨੇ ਖਬਰ ਦਿਖਾਈ ਸੀਗੀ, ਫੇਸਬੁੱਕ ਤੇ ਚੱਲਦੀ ਸੀਗੀ, ਉਹ ਖਬਰ ਜਿਹੜੇ ਐਂਗਲ ਚੋਰੀ ਨੇ ਲੱਗੇ ਹੋਏ ਨੇ ਰੋਡ ਤੇ ਸੜਕ ਸੇਫਟੀ ਵਾਸਤੇ, ਕਿਉਂਕਿ ਉਹ ਪੂਰੇ ਇੱਥੋਂ ਚੱਕਿਆ ਇਹਨਾਂ ਨੇ, ਕਿਉਂਕਿ ਉਹ ਇੱਕ ਗੇੜਾ ਨਹੀਂਗਾ। ਭਰੋਸੇਯੋਗ ਸੂਤਰਾਂ ਵੱਲੋਂ ਇਹ ਦੱਸਿਆ ਗਿਆ ਵੀ ਇਹ ਦੂਜਾ ਤੀਜਾ ਟੈਂਪੂ ਆ ਇਹਨਾਂ ਦਾ ਜਿਹੜਾ ਇਹ ਲਿਜਾਣ ਲੱਗੇ ਨੇ, ਕਿਉਂਕਿ ਇਹ ਜਿਹੜਾ ਹੈਗਾ ਨਾ ਸੜਕ ਸੇਫਟੀ ਵਾਲਾ, ਕੱਲਾ ਸੜਕ ਸੇਫਟੀ ਦਾ ਨਹੀਂ, ਤੇ ਇਹਦੇ ਨਾਲ ਮੋਟਰਾਂ ਦਾ ਵੀ ਰੌਲਾ। ਅੱਜ ਅਸੀਂ ਸਰਪੰਚ ਗੁਰਿੰਦਰ ਸਿੰਘ ਜੀ ਘੁਡਾਣੀ ਉਹਨਾਂ ਦੇ ਘਰੇ ਖੜੇ ਆ, ਕਿਉਂਕਿ ਕੱਲ ਜਦੋਂ ਇੱਥੋਂ ਪੁਲਿਸ ਲੈ ਕੇ ਗਈ ਆ ਉਹਨਾਂ ਨੂੰ, ਟੈਂਪੂ ਅਸੀਂ ਇੱਥੇ ਹੀ ਰੋਕ ਲਿਆ ਸੀਗਾ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ, ਕਿਉਂਕਿ ਲੋਕ ਇਹਨਾਂ ਨੂੰ ਬਹੁਤ ਕਹਿੰਦੇ ਨੇ ਕਿ ਸਾਡੀ ਮੋਟਰ ਚੋਰੀ ਹੋ ਗਈ। ਇਹਨਾਂ ਦੀਆਂ ਪੰਚਾਇਤ ਦੀਆਂ ਮੋਟਰਾਂ ਵੀ ਚੋਰੀ ਹੁੰਦੀਆਂ ਨੇ, ਹੋਰ ਵੀ ਚੋਰੀ ਹੁੰਦੀਆਂ ਨੇ, ਕਿਉਂਕਿ ਇਹ ਜਾਂਚ ਦਾ ਵਿਸ਼ਾ ਹੋਣਾ ਚਾਹੀਦਾ। ਠੀਕ ਠਾਕ ਹੋ?
ਹਾਂਜੀ, ਹਾਂਜੀ।
ਅੱਛਾ, ਜਿਹੜਾ ਕੱਲ ਆਪਾਂ ਚੋਰੀ ਦਾ ਆਹ ਸਮਾਨ, ਜਿਹੜਾ ਟੈਂਪੂ ਆ ਫੜਿਆ, ਚੋਰੀ ਵਾਲਾ ਸਿਸਟਮ ਆ, ਜਿਹੜਾ ਟੈਂਪੂ ਆ, ਆਹ ਨੰਬਰ ਵੀ ਨੋਟ ਕਰ ਲਓ ਹਨਾ, ਦੇਖੋ ਉਹ ਕੋਲ ਆ ਟੈਂਪੂ। ਇਹ ਵੱਡੀ ਪੱਧਰ ਤੇ ਚੋਰਾਂ ਦਾ ਵਿਸ਼ਾ ਸੀਗਾ। ਬਾਈ ਜੀ, ਕੀ ਕਹਿਣਾ ਸਰਪੰਚ ਸਾਹਿਬ ਅੱਜ ਤੁਸੀਂ ਇਸ ਬਾਰੇ?
ਹਾਂਜੀ, ਪਹਿਲਾਂ ਤਾਂ ਧੰਨਵਾਦ ਕਰਦਾ ਜਗਤਾਰ ਜੀ, ਤੁਸੀਂ ਇਸ ਮੁੱਦੇ ਨੂੰ ਚੱਕਿਆ ਤੇ ਖਾਸ ਤੌਰ ਤੇ ਆਪਣੇ ਰਾਣਾ ਵੀਰ ਪੱਤੀਪੁਰੀਆ ਤੋਂ, ਮਾਝੀ ਬਾਈ ਅਤੇ ਗੁਰਮੀਤ ਸਾਡਾ ਛੋਟਾ ਵੀਰ ਤੇ ਬਾਕੀ ਜਿੰਨੇ ਵੀਰ ਨੇ ਕਈ ਦਿਨਾਂ ਤੋਂ ਇਹਨਾਂ ਦੀ ਰੇਕੀ ਕਰ ਰਹੇ ਸੀ। ਪਹਿਲਾਂ ਵੀ ਇੱਕ ਦਿਨ ਇਹਨਾਂ ਨੇ ਟਰੈਪ ਲਾਏ ਸੀ, ਉਸ ਦਿਨ ਇਹ ਬਚ ਕੇ ਨਿਕਲ ਗਏ। ਤੇ ਹੁਣ ਕੱਲ੍ਹ ਇਹਨਾਂ ਜਦੋਂ ਫੜਿਆ, ਮੈਂ ਲੁਧਿਆਣੇ ਗਿਆ ਹੋਇਆ ਸੀ, ਪਰ ਇਹਨਾਂ ਨੇ ਕਾਮਯਾਬੀ ਨਾਲ ਫੜਿਆ ਇਹਨਾਂ ਨੂੰ ਤੇ ਇਹਨਾਂ ਤੋਂ ਮੌਕੇ ਤੇ ਹੀ ਮਾਲ ਬਰਾਮਦ ਕਰਿਆ। ਤੇ ਪੁਲਿਸ ਨੇ ਟਾਈਮ ਤੇ ਆ ਕੇ ਜਿਹੜੇ ਚੋਰ ਸੀ ਲੈ ਕੇ ਗਏ ਨੇ ਉਹਨਾਂ ਨੂੰ। SHO ਸਾਹਿਬ ਨੂੰ ਮਿਲੇ ਸੀ ਅਸੀਂ ਅੱਜ। SHO ਸਾਹਿਬ ਕਹਿੰਦੇ ਵੀ ਸਾਡੀ ਪੁਰਜ਼ੋਰ ਕੋਸ਼ਿਸ਼ ਆ ਵੀ ਜਿਹੜੇ ਚੋਰ ਨੇ ਉਹ ਤਾਂ ਆਪਾਂ ਫੜ ਲਏ, ਵੈਰੀਫਾਈ ਕਰ ਲਏ, ਪਰ ਜਿਹੜੀ ਮੇਨ ਸਮੱਸਿਆ ਜਿਹੜਾ ਮਾਲ ਖਪਾਉਣ ਵਾਲੇ ਕਬਾੜੀ ਵੀ ਉਹਨਾਂ ਤੱਕ ਪਹੁੰਚਣਾ।
ਬਾਈ ਜੀ, ਇੱਕ ਸੂਤਰਾਂ ਤੋਂ ਪਤਾ ਲੱਗਿਆ ਸੀਗਾ ਵੀ ਜਿਹੜੇ ਇਹ ਬੰਦੇ ਨੇ ਥੋੜੇ ਦਿਨ ਪਹਿਲਾਂ ਜਿਹੜੀ ਇਹ ਗੈਂਗ, ਇਹ ਚੋਰੀ ਵਾਲੀ ਗੈਂਗ ਫੜੀ ਆ, ਇਹ ਥੋੜੇ ਦਿਨ ਪਹਿਲਾਂ ਜ਼ਮਾਨਤ ਤੇ ਆਏ ਹੋਏ ਨੇ, ਕਿਉਂਕਿ ਇਹਨਾਂ ਦਾ ਇੱਕ ਜਾਂਚ ਦਾ ਵਿਸ਼ਾ। ਦੇਖੋ, ਇਹ ਜਿਹੜੀ ਵੱਡੀ ਪੱਧਰ ਤੇ ਸਰਪੰਚ ਸਾਹਿਬ ਜਿਹੜੀ ਚੋਰੀ ਕੀਤੀ ਗਈ ਆ, ਇਹ ਮਾੜੀ ਮੋਟੀ ਤਾਂ ਹੈ ਨਹੀਂਗਾ ਹਨਾ, ਵੀ ਇੱਕ ਅੱਧੇ ਦਿਨ ਚ ਤਾਂ ਹੈ ਨਹੀਂਗਾ ਕੰਮ ਇਹਨਾਂ ਦਾ, ਕਿਉਂਕਿ ਇਹ ਕੀ ਕਹਿੰਦੇ ਫਿਰ ਪੁਲਿਸ ਵਾਲੇ ਕੀ ਕਹਿੰਦੇ ਤੁਹਾਨੂੰ?
ਬਿਲਕੁਲ, ਬਿਲਕੁਲ, SHO ਸਾਹਿਬ ਨੇ ਸਾਨੂੰ ਪੂਰਾ ਵਿਸ਼ਵਾਸ ਦਿਵਾਇਆ ਵੀ ਇਹ ਤਾਂ ਹੈਗੀ, ਇਹਨਾਂ ਦੇ ਤਾਂ ਬਣਦੀ ਕਾਨੂੰਨੀ ਕਾਰਵਾਈ ਹੋਣੀ ਓ ਹੋਣੀ ਆ। ਬਈ ਅਸੀਂ ਜੜ੍ਹ ਲੱਭਣੀ ਆ ਵੀ ਜਿਹੜੇ ਕਬਾੜੀਏ ਮਾਲਕ ਪਾਉਂਦੇ ਨੇ ਵੀ ਕਿੱਥੇ ਮਾਲ ਜਾਂਦਾ, ਕਿਉਂਕਿ ਚੋਰਾਂ ਦੀ ਮਾਂ ਤਾਂ ਆਪਾਂ ਮੰਨਾਂਗੇ ਉਹਨਾਂ ਨੂੰ ਜਿਹੜਾ ਚੋਰੀ ਦਾ ਮਾਲਕ ਪਾਉਂਦਾ, ਉੱਥੋਂ ਜਾ ਕੇ ਵੱਡੇ ਖੁਲਾਸੇ ਵੀ ਹੋ ਸਕਦੇ ਆ। ਤੇ ਜਿਹੜੀਆਂ ਆਪਣੇ ਮੋਟਰਾਂ ਤੇ ਕੇਬਲਾਂ ਵਗੈਰਾ ਚੋਰੀ ਹੁੰਦੀਆਂ ਨੇ, ਉਹ ਵੀ ਸਾਨੂੰ ਪੂਰਨ ਸ਼ੱਕ ਆ ਵੀ ਇਹਨਾਂ ਦਾ ਵਿੱਚ ਉਹਦੇ ਪੂਰਾ ਰੋਲ ਆ ਜੀ।
ਧੰਨਵਾਦ ਸਰਪੰਚ ਸਾਹਿਬ, ਤੁਸੀਂ ਸਾਨੂੰ ਜਾਣਕਾਰੀ ਦਿੱਤੀ। ਬਾਈ ਜੀ, ਇਹ ਸਰਪੰਚ ਗੁਰਿੰਦਰ ਸਿੰਘ ਘੁਡਾਣੀ ਜਿਹੜੇ ਬਹੁਤ ਵਧੀਆ ਨੌਜਵਾਨ ਨੇ, ਕਿਉਂਕਿ ਇਹਨਾਂ ਨੂੰ ਹਰ ਇੱਕ ਆ ਕੇ ਦੁੱਖ ਸੁੱਖ ਰੋਣਾ, ਕਿਉਂਕਿ ਇਹਨਾਂ ਦੀਆਂ ਮੋਟਰਾਂ ਆਪ ਦੀਆਂ ਵੀ ਜਿਹੜੀਆਂ ਇੱਥੇ ਲੱਗੀਆਂ ਹੋਈਆਂ ਨੇ, ਟੋਬਿਆਂ ਤੇ ਲੱਗੀਆਂ ਨੇ, ਉਹ ਵੀ ਚੋਰੀਆਂ ਹੋ ਗਈਆਂ, ਵੱਡੀਆਂ ਵੱਡੀਆਂ ਮੋਟਰ। ਮੇਰੇ ਨਾਲ ਇੱਥੇ ਕਿਸਾਨ ਯੂਨੀਅਨ ਦੇ ਗੁਰੀ ਖੜੇ ਨੇ। ਮੈਂ ਇੱਕ ਆਪਣੇ ਜਿਹੜੀਆਂ ਮੋਟਰਾਂ ਤੇ ਚੋਰੀ ਹੋ ਜਾਂਦੀ ਆ, ਕਿਸੇ ਦੀ ਤਾਰ ਲੈ ਗਏ, ਕਿਸੇ ਦਾ ਕੁਛ ਲੈ ਗਏ, ਹੁਣ ਇਹ ਬੰਦੇ ਫੜੇ ਨੇ ਆਪਾਂ, ਕੀ ਇਹਨਾਂ ਤੇ ਜਾਂਚ ਹੋਣੀ ਚਾਹੀਦੀ?
ਹਾਂ ਜੀ ਹਾਂ, ਪਤਾ ਕਰਨਾ ਚਾਹੀਦਾ ਵੀ ਤਾਰਾਂ ਕੌਣ ਚੋਰੀ ਕਰਦਾ ਜੀ। ਇਹਨਾਂ ਦਾ ਹੀ ਕੰਮ ਆ ਜਿਹੜੇ ਗਾਡਰ ਖੋਲ੍ਹਦੇ ਨੇ, ਵੀ ਇਹਨਾਂ ਦੇ ਜਾਂਚ ਹੋਣੀ ਚਾਹੀਦੀ ਆ ਤਾਰਾਂ ਦੀ ਵੀ, ਕਿਤੇ ਮੋਟਰਾਂ ਦੇ ਜਿਹੜੀਆਂ ਚੋਰੀਆਂ ਹੁੰਦੀਆਂ ਨੇ ਵੀ ਕਿਤੇ ਇਹੀ ਤਾਂ ਨਹੀਂ ਕਰਦੇ ਹੈਗੇ।
ਪ੍ਰਸ਼ਾਸਨ ਤੋਂ ਪੂਰੀ ਮੰਗ ਕੀ ਕਰਦੇ ਤੁਸੀਂ?
ਅਸੀਂ ਚਾਹੁੰਦੇ ਹਾਂ ਵੀ ਪਤਾ ਲੱਗੇ ਚੋਰੀ ਗਾਹਾਂ ਮੈਂ ਚੋਰੀ ਕਰਦੇ ਨੇ, ਸਮਾਨ ਕਿੱਥੇ ਵੇਚਦੇ ਨੇ, ਜਿਹੜੇ ਗਾਹਾਂ ਇਹਨਾਂ ਤੋਂ ਖਰੀਦਦੇ ਨੇ ਉਹਨਾਂ ਨੂੰ ਵੀ ਫੜਿਆ ਜਾਵੇ।
ਜਿਹੜੀਆਂ ਚੋਰੀਆਂ ਹੁੰਦੀਆਂ ਨੇ ਇਹਦੀ ਤਹਿ ਤੱਕ ਜਾਣਾ ਚਾਹੀਦਾ। ਮੈਂ ਪੁਲਿਸ ਪ੍ਰਸ਼ਾਸਨ ਨੂੰ, ਸਾਡੇ ਐਸਐਸਪੀ ਮੈਡਮ ਨੂੰ ਤੇ ਡੀਐਸਪੀ ਪੈਲ ਨੂੰ ਬੇਨਤੀ ਕਰਦਾ ਵੀ ਇਹ ਇੱਕ ਜਾਂਚ ਹੋਣੀ ਚਾਹੀਦੀ ਆ ਪੂਰੀ, ਨਾ ਕਿ ਇਹਨਾਂ ਨੂੰ ਛੱਡਣਾ ਚਾਹੀਦਾ ਕਿਸੇ ਵੀ ਹਾਲਤ 'ਚ। ਸਾਡੇ ਕਿਸਾਨ ਵੀਰ ਨੇ, ਉਹਨਾਂ ਨੇ ਇੱਕੋ ਗੱਲ ਕਹੀ ਆ ਵੀ ਅਸੀਂ ਤਹਿ ਤੱਕ ਲੈ ਕੇ ਜਾਣੀ ਆ ਗੱਲ, ਇਹਨੂੰ ਕਿਤੇ ਮਾਮੂਲੀ ਮੁੱਦਾ ਨਾ ਸਮਝੋ, ਇਹ ਬਹੁਤ ਭਖਿਆ ਹੋਇਆ ਮੁੱਦਾ, ਇਹ ਲੋਕ ਇਨਸਾਫ ਚਾਹੁੰਦੇ ਨੇ। ਤੁਸੀਂ ਜੁੜੇ ਤੀਏ TRC Ghudani ਨਾਲ, ਮੈਂ ਤੁਹਾਡਾ ਜਗਤਾਰ ਘੁਡਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।